ਯਾਰ ਆ ਫੇਰ ਗੱਡੀ ਦਾ ਪੰਗਾ। ਗੱਡੀ ਸੰਗਤਾਂ ਵੇਖ ਕੇ ਸਟਾਰਟ ਹੋ ਗਈ ਸਾਡੀ ਆਲਟੋ, ਬੰਦ ਹੋ ਗਈ ਫੇਰ। ਉਧਰੋਂ ਆਏ ਸਿੰਘ ਸੂਰਮਿਆਂ ਦਾ, ਜੱਟਾ ਫਿਕਰ ਨਾ ਕਰ, ਹੁਣੇ ਧੱਕਾ ਲਾ ਦਿੰਦੇ। ਤੇ ਪਹਿਲਾਂ ਹੀ ਡਰਦੀ ਆਲਟੋ ਸਟਾਰਟ ਹੋ ਗਈ ਵੀ ਸਿੰਘ ਆ ਗਏ ਆ। ਪਤਾ ਨਾ ਫਿਰ ਸਿੰਘ ਜਦੋਂ ਆਉਂਦੇ ਆ। ਚਲੋ ਆ ਮੁੰਡੇ ਟਰਾਲੀ ਵਾਲੇ ਆ, ਉਹ ਜਸ਼ਨ ਜਸ਼ਨ ਉਹ ਜਸ਼ਨ ਲੈ ਆ, ਚੜ ਗਿਆ ਤਾਂ ਟਰੈਕਟਰ ਤੇ। ਉਹ ਕਰਨ ਲੱਗੇ ਸੀ ਆਪਣੀ ਧੱਕਾ ਲਾਉਣ ਲੱਗੇ ਜਸ਼ਨ ਹੋਣੀ। ਚਲੋ ਜੀ ਨਿਕਲੀਏ ਬਾਹਰ। ਤੇ ਤੁਹਾਨੂੰ ਮੈਂ ਹੁਣ ਅੱਗੇ ਇਹ ਗੱਲ ਸੁਣਾਉਣ ਲੱਗਾ ਹਾਂ ਵੀ ਮੈਂ ਆਪਣੇ ਹੀ ਐਵੇਂ ਤੜਿਆ ਤੜੀਆਂ ਹੀ ਮਾਰਦਾ ਫਿਰਦਾ ਕਿ ਮੈਨੂੰ ਵੇਖਣ ਡਿਆ ਲੋਕ। ਉਹਦੇ ਵੇਖਣ ਡਿਆ ਵੀ ਆ ਕਰੋਨੇ ਵਾਲਾ ਕਿਹੜਾ ਆ ਗਿਆ। ਤੁਹਾਨੂੰ ਅੱਗੇ ਕਿਹੜਾ ਗੱਲ ਸੁਣਾਈ ਸੀ ਨਾ ਵਾਹਵਾ ਪੁਰਾਣੀ, ਜੋ ਨਵਾਂ ਨਵਾਂ ਕਰੋਨਾ ਆਇਆ ਹੈ। ਸਾਡਾ ਬੰਟੀ ਗੰਡੀਵਿੰਡ, ਸਾਡਾ ਭਰਾ ਛੋਟਾ ਚਾਚਾ ਸ਼ਿੰਦ ਸ਼ਾਹ ਸਰਪੰਚ ਗੰਡੀਵਿੰਡ ਵਾਲੇ, ਆੜਾ ਪਿੱਛੇ ਮੈਨੂੰ ਕਮੈਂਟ ਗਲਤ ਕਰ ਬੈਠਾ ਹੈ ਫੇਸਬੁੱਕ ਤੇ। ਇਹਦੀ ਆਦਤ ਹੈ ਹੁਣ ਇਹ ਸਾਡੀ ਤੇ ਚੱਲਦਾ ਇਸ ਤਰ੍ਹਾਂ ਰੌਲਾ ਰੱਪਾ, ਤੇ ਇਹ ਹਟਦਾ ਨਹੀਂ ਸੀ। ਜੇ ਇਹਨੂੰ ਮੈਂ ਉਹਦਾ ਨਾਂ ਫੜਾ ਵਰਦਾ ਇੱਥੇ, ਇਹਨੇ ਹਟਣਾ ਨਹੀਂ ਸੀ ਕਮੈਂਟ ਕਰਨਾ। ਜਦੋਂ ਮੈਂ ਫੇਸਬੁੱਕ ਤੇ ਕੋਈ ਫੋਟੋ ਪਾਉਣਾ, ਵੀਡੀਓ ਪਾਉਣਾ, ਮੈਨੂੰ ਪੁੱਠੀਆਂ ਗੱਲਾਂ ਲਿਖਦਾ ਤੇ ਲੋਕੀ ਮੈਨੂੰ ਫੋਨ ਕਰਦੇ ਵੀ ਆਹ ਬੰਦਾ ਕੌਣ ਹੈ ਯਾਰ ਗਲਤ ਬੋਲਦਾ। ਤੇ ਉਹ ਗਾਲਾਂ ਕੱਢਦੇ ਤੇ ਫਿਰ ਮੈਂ ਇਹਨੂੰ ਗਾਲਾਂ ਵੀ ਨਹੀਂ ਨਾ ਸੁਣ ਸਕਦਾ ਇਹਨੂੰ। ਮੈਂ ਤੇ ਭਾਵੇਂ ਕੱਢਣੀਆਂ ਕੱਢਣੀਆਂ ਹੁੰਦੀਆਂ ਇਹਨਾਂ ਨੂੰ। ਮੈਂ ਤੇ ਸੁਧਾਰਨੇ ਸੁਧਾਰਨੇ ਜਿਹੜੇ ਵਿਗੜੇ ਯਾਰ, ਸੁਧਾਰਨੇ ਸੁਧਾਰਨੇ ਜਿਹੜੇ ਵਿਗੜੇ ਯਾਰ ਦੋਸਤ, ਉਹ ਮੈਂ ਸੁਧਾਰਨੇ ਆ ਨਾ। ਜਿਹੜੇ ਪਤਾ ਜਿਹੜੇ ਵਿਗੜੇ ਆ ਸੁਧਾਰਨ ਵਾਲੇ ਆ ਉਹ ਸੁਧਾਰਨੇ, ਜਿਹੜੇ ਖਰਾਬ ਇਹਨੂੰ ਰਹਿਣ ਦੋ ਖਰਾਬ ਦਫਾ ਉਹ ਹੈਗੇ ਇਸੇ ਲਾਇਕ। ਇਹ ਬੰਦਾ ਸੁਧਾਰਨ ਵਾਲਾ ਬੰਦਾ, ਦਿਲ ਦਾ ਵਧੀਆ ਹੀਰਾ ਬੰਦਾ, ਪਰਿਵਾਰ ਸ਼ਾਹਾਂ ਦਾ, ਕੋਈ ਕਿਸੇ ਦਾ ਇੱਦਾਂ ਨਹੀਂ ਕਰਦਾ ਵਿਚਾਰਾ। ਮੈਨੂੰ ਗੁੱਸਾ ਚੜਾ ਦਿੰਦਾ ਕਦੀ ਕਦਾਈ, ਫਿਰ ਮੈਂ ਇਹਦਾ ਲਿਹਾਜ਼ ਕਿੱਥੋਂ ਕਰੂੰ। ਮੈਂ ਤੇ ਭੇਜੇ ਦਾ ਨਹੀਂ ਕਦੀ ਦੋਦੇ ਵਾਲਾ ਲਿਹਾਜ਼ ਕਰਦਾ ਹੁੰਦਾ, ਉਹਨੂੰ ਪਤਾ ਵਾ। ਮੁੜ ਕੇ ਮੈਂ ਉਹਨੇ ਦੁਨੀਆ ਦੇ ਦਿਮਾਗ ਸੈੱਟ ਕਰਦਾ ਹੁੰਦਾ, ਕਿਸ ਤਰ੍ਹਾਂ ਕਰਦਾ ਹੁੰਦਾ ਇਹ ਤੁਹਾਨੂੰ ਦੱਸਦੇ। ਤੇ ਮੈਂ ਤੇ ਉਹਨੂੰ ਉਹਨੂੰ ਉਹਦੀ ਕਲਾਸ ਲਾ ਲੈਂਦਾ ਹੁੰਦਾ ਨਾ, ਮੈਂ ਉਹਦਾ ਦਿਮਾਗ ਸੈੱਟ ਕਰ ਦਿੰਦਾ ਨਾ। ਕਈ ਵਾਰ ਜੇ ਜ਼ਿਆਦਾ ਉਹਨੇ ਵਿਗੜਨਾ, ਜ਼ਿਆਦਾ ਉਹਨੇ ਰੌਲਾ ਰੱਪਾ ਪੁੱਠੇ ਸਿੱਧੇ ਕੁੱਤੇ ਕੰਮ ਕਰਨ ਨੂੰ ਕਈ ਨਾ ਹਟਦਾ ਨਹੀਂ ਹੁੰਦਾ। ਆਹ ਜਿਹੜੀ ਗੱਲ ਰਾਤੀ ਸੁਣਾਈ ਸੀ, ਇੱਥੋਂ ਜਾਂਦੇ ਬਾ ਬੁੱਢੇ ਮੇਲੇ ਤੇ ਜਿਹੜੇ ਜਾਂਦੇ ਸੀ ਸਾਡੇ ਕਾਲਜ ਦੇ ਵਿੱਚ ਜਾਂਦੇ ਜਿਹੜੇ ਆ, ਦਾ ਸਾਨੂੰ ਲੂਜ਼ ਮੋਸ਼ਨ ਲੱਗੇ ਤੇ ਕੋਈ ਆਂਹਦਾ ਕੋਈ ਨਹੀਂ ਢਾਹ ਦਾਂਗੇ ਤੁਹਾਡੇ ਲੂਜ਼ ਮੋਸ਼ਨ। ਤੇ ਮੈਂ ਫਿਰ ਜੋ ਜ਼ਿਆਦਾ ਖਰਾਬ ਕਰ ਲਾ, ਮੈਂ ਇਹਨੂੰ ਅਸਲ 'ਚ ਨਾ ਭੇਜੇ ਨੂੰ ਹਰੀ ਝੰਡੀ ਦੇ ਬਹਿੰਦਾ ਨਾ। ਜਦੋਂ ਮੈਂ ਇਹਨੂੰ ਹਰੀ ਝੰਡੀ ਦੇ ਬਣੀ ਤੇ ਇਹਨੇ ਦੇ ਮੋਹਰੇ ਨੇ ਜਿਹੜੇ ਤਾਰੇ ਵਿਖਾਉਣ ਲੱਗ ਪੈਂਦਾ ਸੀ ਲੋਕਾਂ ਨੂੰ, ਤੇ ਫੇਰ ਇਹਨੂੰ ਫੜ ਫੁੜ ਕੇ ਮੈਂ ਕੁੱਟ ਮਾਰ ਕੇ ਫੇਰ ਵਾਪਸ ਲਿਆਉਣਾ ਘਰ ਨੂੰ। ਜਦੋਂ ਜ਼ਿਆਦਾ ਖਰਾਬ ਕਰਨਾ ਫਿਰ ਮੈਂ ਹਨਾ ਕੋਈ ਨਹੀਂ ਚੱਲ ਘਰ ਪੁੱਤ, ਅੱਜ ਦਾਰ ਜੀ ਨੂੰ ਮੈਂ ਦੱਸਦਾ।
ਦਾਰਜੀ ਤੋਂ ਵੀ ਗੱਲ ਆ ਗਈ ਜੇ, ਤੇ ਦਾਰਜੀ ਸਾਡੇ ਦੋ ਜੇ, ਦੋਵਾਂ ਦੀ ਗੱਲਾਂ ਮੈਂ ਤੁਹਾਨੂੰ ਸੁਣਾਉਣੀਆਂ ਜੇ। ਇੱਕ ਦਾਰਜੀ ਸਾਡਾ ਨਾਰਲੀ ਜੇ, ਜਗਨੰਦਨ ਦਾ ਜੀ, ਨਰੋਤਮ ਸਿੰਘ ਜਈ ਬਿਜਲੀ ਡਿਪਾਰਟਮੈਂਟ, ਇਮਾਨਦਾਰ ਅਫਸਰ, ਰਿਟਾਇਰਡ ਹੋ ਕੇ ਦੁਨੀਆ ਤੋਂ ਗਏ ਆ, ਤੇ ਦਾਰਜੀ ਵੀ ਚਲੇ ਗਏ ਆ, ਸੌ ਸਾਲ ਤੋਂ ਵੀ ਟੱਪ ਗਏ ਮੈਨੂੰ ਲੱਗਦੇ। ਉਹ ਉਮਰ 'ਚ ਵੀ ਉਹਨਾਂ ਨੇ ਕਬੂਤਰ ਤਾਂ ਛੱਤ ਤੇ ਬੜਾ ਕੋਈ ਮੈਨੂੰ ਕਹਿੰਦੇ ਪੁੱਤ ਬਾਜ ਆਇਆ ਤਾਂ ਉੱਡੀਏ ਕਬੂਤਰਾਂ ਨਾਲ, ਉਹਨੇ ਕਾਂ ਦੇ ਸਿਰ 'ਚ ਨਹੀਂ ਖਾ ਕੇ ਪੰਜਵੀਂ ਮੰਜ਼ਿਲ ਤੇ ਬਾਪੂ ਵੀ ਸਾਡਾ ਬੁੱਕਦਾ ਹੁੰਦਾ ਸੀ, ਉਹ ਵੀ ਦਾਰਜੀ ਸਾਡਾ, ਉਹਦਾ ਕਬੂਤਰ ਵੀ ਉੱਡਣਗੇ, ਬਾਜ ਵੀ ਉੱਡਣਗੇ। ਉਹਨੇ ਕਬੂਤਰ ਉੱਧਰ ਚਲ ਗਿਆ ਤੇ ਆਪਾਂ ਫੜ ਕੇ ਲਿਆਉਣਾ। ਚਲੋ ਉਧਰ ਫੇਰ ਮੈਂ ਤੁਹਾਨੂੰ ਪੁੱਠੇ, ਮੈਂ ਪਹਿਲਾਂ ਗੱਲ ਦੱਸਾਂ ਵੀ ਮੇਰੇ ਵੱਲ ਵੇਹਦੇ ਕਿਉਂ ਸੀ ਲੋਕ। ਵੇਹਦੇ ਤਾਂ ਹੀ ਵੀ ਮੈਂ ਉਹ ਕਰੋਨੇ ਵਾਲਾ ਬਣਿਆ ਤੇ ਗੱਲ ਚੱਲ ਪਈ ਵੀ ਜਦੋਂ ਸਾਡੇ ਚਾਚੇ ਛਿੰਦ ਆਪਣੇ ਸ਼ਾਹ ਦਾ ਭੋਗ ਸੀ, ਸਰਪੰਚ ਗੰਡੀਵਿੰਡ ਦਾ, ਤੇ ਉੱਥੇ ਜਦੋਂ ਅੱਧਾ ਕੁ ਕਰੋਨਾ ਹਟ ਉੱਡ ਗਿਆ ਸੀ ਤੇ ਮਾਸਕ ਮੂਸਕਾਂ ਤੋਂ ਲੋਕ ਬਾਹਰ ਆ ਗਏ, ਤੇ ਮੈਂ ਉੱਥੇ ਆਪਣੇ ਆਹ ਜਿਹੜਾ ਪੈਲਸ ਉਰਲੇ ਬੰਨੇ ਉੱਥੇ ਭੋਗ ਸੀ, ਮੀਂਹ ਵੀ ਬੜਾ ਵਰਨ ਦਿਆ ਸੀ, ਤੇ ਮੈਂ ਗੱਡੀ ਲਾਈ ਆ ਤੇ ਮੇਰੇ ਲਾਗੇ ਇੱਕ ਆਰਮੀ ਅਫਸਰ ਰਿਟਾਇਰਮੈਂਟ ਸੱਤਰ ਕੁ ਸਾਲ ਦਾ, ਉਹਨੇ ਆ ਮੂੰਹ ਤੇ ਇਹੋ ਲਾਇਆ ਜਿਹੜਾ ਮੈਂ ਅੱਜ ਲਾਇਆ, ਜਿਹਦਾ ਕਰਕੇ ਮੈਂ ਨਾ ਮੈਨੂੰ ਇਹਦਾ ਕਰਕੇ ਵੇਂਹਦੇ ਲੋਕੀ ਮੈਨੂੰ ਗੇ। ਤੇ ਉਹਨੇ ਜਦੋਂ ਲਾਗੇ ਗੱਡੀ ਲਾਈ ਤੇ ਆਹ ਲਾਇਆ ਤੇ ਮੈਂ ਉਹ ਤੋਂ ਡਰੀ ਜਾਵਾਂ, ਮੈਨੂੰ ਕਰੋਨਾ ਹੋਇਆ। ਡਰਨ ਉਹ ਦਿਆ ਸੀ ਵੀ ਇਹਨੇ ਮੂੰਹ ਤੇ ਨਹੀਂ ਲਾਇਆ, ਮੈਂ ਉਹ ਤੋਂ ਡਰੀ ਜਾਵਾਂ। ਫਿਰ ਫਿਰ ਗਾੜੀ ਉਹ ਮੱਥਾ ਮੁੱਥਾ ਟੇਕਿਆ ਉਹਨੇ ਗਾੜੀ, ਚਲੋ ਸ਼ਰਧਾਂਜਲੀ ਦੇਣੀ ਸੀ ਚਾਚੇ ਜੀ ਨੂੰ, ਬੜਿਆਂ ਨੇ ਦਿੱਤੀਆਂ ਸ਼ਰਧਾਂਜਲੀਆਂ। ਸਾਡੇ ਚਾਚਾ ਜੀ ਬੜੀ ਇੱਕ ਹਸਤੀ ਹੋਏ ਆ ਇਸ ਦੁਨੀਆ ਤੋਂ ਗਏ ਜਿਹੜੇ, ਉਹ ਵੀ ਦੱਸਾਂਗੇ ਤੁਹਾਨੂੰ। ਤੇ ਉਹ ਸਾਰੀ ਸੰਗਤ ਇਹਦੇ ਵੱਲ ਵੇਖੀ ਜਾਵੇ ਵੀ ਆਹ ਕਰੋਨਾ ਆ ਗਿਆ ਵਿੱਚ ਸਾਡੇ ਭੋਗ ਤੇ, ਕਰੋਨਾ ਆਣ ਵੜਿਆ ਸਾਡੇ ਉੱਥੇ। ਤੇ ਤੇ ਗੱਲ ਆਹ ਬਣ ਗਈ ਤੇ ਅੱਜ ਮੇਰੇ ਨਾਲ ਸੰਗਤਾਂ ਦਾ ਇਕੱਠ ਬੜਾ ਸੀ, ਪਰ ਸੰਗਤਾਂ ਰਾਹ ਮੈਨੂੰ ਛੱਡੀ ਜਾਂਦੀਆਂ। ਮੈਂ ਸੋਚਿਆ ਮੇਰੇ ਟੌਰ ਛਿੱਕੇ ਨੂੰ ਜਾਂ ਕਿਸ ਤਰ੍ਹਾਂ ਛੱਡੀ ਜਾਂਦੇ, ਉਹ ਡਰਦੇ ਹੋ ਮੇਰੇ ਤੋਂ ਵੀ ਕਰੋਨਾ ਆ ਗਿਆ ਜੀ। ਮੈਂ ਤੇ ਆਹ ਗੱਲਬਾਤ ਸੀ ਅੱਜ ਮੇਰੀ। ਤੇ ਤੁਸੀਂ ਕੀ ਕਹਿੰਦੇ ਹੁੰਦੇ ਵਲੌਗ, ਕੀ ਕਹਿੰਦੇ ਹੁੰਦੇ ਉਹ ਬਣਾਉਣ ਲੱਗ ਪਿਆ। ਅੱਜ ਸ਼ੁਰੂ ਕੀਤਾ ਜੇ ਬਾਬਾ ਬੁੱਢਾ ਸਾਹਿਬ ਦੀ ਧਰਤੀ ਤੋਂ ਸੰਗਰਾਂਦ ਵਾਲੇ ਦਿਨ, ਸਾਉਣ ਦਾ ਮਹੀਨਾ, ਛਰਾਟਿਆਂ ਦਾ ਮਹੀਨਾ, ਝੜੀਆਂ ਲਾ ਦਾਂਗੇ ਸਾਉਣ ਦੀਆਂ। ਤੁਸੀਂ ਤੇ ਇਹਦੀ ਵਲੌਗ ਦੀ ਗੱਲ ਕਰਦੇ ਜੇ, ਆਹ ਵਲੌਗ ਹੁੰਦੇ ਹੋ। ਉਹ ਭਰਾਵਾ ਅੱਜ ਹਾਂ ਨਿੱਕੀ ਮਸ਼ਹੂਰੀ ਵਿਖਾਈ ਹੈ ਤੁਹਾਨੂੰ, ਵਲੌਗ ਨਹੀਂ ਇਹ ਮੈਨੂੰ ਨਹੀਂ ਪਤਾ ਕੀ ਵਲੌਗ ਕਿਸ ਤਰ੍ਹਾਂ ਬਣਦੇ ਸੀ ਬਣਾਉਂਦੇ, ਤੁਸੀਂ ਦੱਸਿਆ ਹੁਣ ਮੈਨੂੰ, ਹੁਣ ਬਣਨੇ ਜੇ। ਅੱਜ ਖਾ ਲਿਆ ਜੇ ਗੰਢਾ ਪ੍ਰਸ਼ਾਦ ਤੇ ਬਾਬਾ ਜੀ ਦਾ ਲੈ ਲਿਆ ਆਸ਼ੀਰਵਾਦ। ਅੱਜ ਦਾ ਜਿਹੜਾ ਜੇ ਇਹ ਜੇ ਨਿਗਾਹ ਜਿਹਾ ਸਾਡੀ ਮਸ਼ਹੂਰੀ ਜੇ, ਵਲੌਗ ਤੇ ਅੱਗੇ ਬਣਨੇ ਜੇ। ਤੇ ਉੱਥੇ ਪਹਿਲੀ ਕਤਾਰ ਤੁਹਾਨੂੰ ਦੱਸਿਆ ਨਾ, ਖੜਦੇ ਹੁੰਦੇ ਜੇ ਪਹਿਲੀ ਕਤਾਰ ਜਿਹੜਾ ਵੀ ਮਸਲਾ ਹੋਵੇ। ਤੇ ਹੁਣ ਅੱਗੇ ਵਲੌਗ ਬਣਨੇ ਜੇ।
ਛਕ ਲਓ, ਪਕੌੜੇ ਛਕ ਲਓ, ਚਾਹ ਛਕ ਲਓ। ਵੇਖ ਵੇਖ ਵੇਖ, ਉਹ ਨਿਊ ਹੀ ਗਿਆ। ਵੇਖ ਲਓ, ਆਖਦੇ ਆ ਤੂੰ ਦਾੜੀ ਕਟਾਈ, ਤੂੰ ਮੋਨਾ ਹੀ ਆ। ਵੇਖ ਲੈ ਵਿਚਾਰਾ, ਭਾਵੇਂ ਟਰੱਕ ਡਰਾਈਵਰ ਜਿਹਾ ਹੀ ਲੱਗਣ ਡਿਆ ਸੀ ਤੇ ਪਰ ਉਹ ਗੱਡੀ ਐਲਟੋ ਦੇ ਅੱਗੇ ਨੀਵਾਂ ਹੀ ਹੋ ਗਿਆ ਵੀ ਆ ਜਾ ਜੱਟਾ, ਪੀ ਜਾ ਚਾਹ, ਖਾ ਬ੍ਰੈਡ ਬਰੂਡ। ਇਹ ਕਰਕੇ ਮੈਂ ਨਾ ਆਖੀ ਆ ਕਿ ਤੂੰ ਦਾੜੀ ਕਟਾ ਲਈ, ਉਹ ਠੀਕ ਹੈ। ਅਸੀਂ ਅਸੀਂ ਕੋਈ ਇਹਨੂੰ ਮਾਣ ਥੋੜੀ ਸਮਝਦੇ ਆ, ਕੋਈ ਬੜੀ ਵੱਡੀ ਗੱਲ। ਅਸੀਂ ਕਿਤੇ ਘਰ ਥੋੜੀ ਵੀ ਅਸੀਂ ਬੜਾ ਵਧੀਆ ਕੰਮ ਕੀਤਾ ਦਾੜੀ ਕਟਾ ਲਈ ਇਹਦੇ। ਚਲੋ ਕਈ ਵਾਰ ਕਈ ਗੱਲਾਂ ਹੋ ਜਾਂਦੀਆਂ ਵਾ, ਕੋਈ ਨਹੀਂ, ਆਪਣੇ ਪਿਓ ਤੋਂ ਤਾਂ ਡਰਦੇ ਹੀ ਆ ਨਾ, ਤੁਹਾਡੇ ਤੋਂ ਨਹੀਂ ਅਸੀਂ ਡਰਨਾ। ਚਲੋ ਗੱਲ ਆ ਗਈ ਦਾਰ ਜੀ ਦੀ ਚੇਤੇ ਤੇ ਦਾਰ ਜੀ ਦੇ ਨਾਲ ਨਾਲ ਹੀ ਫਿਰ ਦੋ ਦਾਰ ਜੀ ਤੁਹਾਨੂੰ ਦੱਸਿਆ ਮੇਰੇ ਤੇ ਇੱਕ ਭੇਜਾ ਰਸਾਲ ਸਿੰਘ ਦਾਰ ਜੀ ਸਾਡੇ ਹੋਏ ਨੇ, ਸਾਡੀ ਜਿੰਦ ਜਾਨ ਹੋਏ ਨੇ, ਯਾਰਾਂ ਦੋਸਤਾਂ ਸਾਰੇ ਦੀ ਹੋਏ ਨੇ। ਬੇਸ਼ੱਕ ਉਹ ਆਪਣੇ ਮੁੰਡਿਆਂ ਨੂੰ ਗਾਲਾਂ ਕੱਢ ਦਿੰਦੇ ਸੀ, ਭੇਜੇ ਉਹਨਾਂ ਨੂੰ ਗਾਲ ਵਰ ਜਾਂਦੀ ਹੁੰਦੀ ਸੀ, ਪਰ ਮੈਨੂੰ ਬਾਜ ਪੁੱਤ ਬਾਜ ਪੁੱਤ ਹੀ ਹੁੰਦੀ ਸੀ। ਸਾਰਿਆਂ ਦੇ ਇਸ ਤਰ੍ਹਾਂ ਹੀ ਆ, ਜਿੰਨੇ ਵੀ ਮਾਂ ਪਿਓ ਆ ਮੇਰੇ ਯਾਰਾਂ ਦੋਸਤਾਂ ਦੇ ਅੱਜ ਤੱਕ ਹੋਏ ਆ, ਉਹਨਾਂ ਨੂੰ ਗਾਲ ਪੂਰੀ ਵਰਦੀ ਜੇ, ਪੁੱਠੇ ਕੰਮ ਕਰਨ ਨੂੰ ਨਹੀਂ ਹਟਦੇ। ਪਰ ਮੈਂ ਚੱਲ ਜਾਂਦੇ ਆਂਦੇ ਬਾਜ ਪੁੱਤ ਆ ਗਿਆ, ਕੋਈ ਨਹੀਂ ਇਹ ਸਿਆਣਾ ਸਮਝਾਊਗਾ। ਆਪਾਂ ਕਦੀ ਯਾਰ ਦੋਸਤ ਦਾ ਨਿਆਣਾ ਨਹੀਂ ਵਿਗਾੜ ਸਕਦੇ, ਯਾਰ ਦੋਸਤ ਨਹੀਂ ਵਿਗਾੜਿਆ, ਨਿਆਣਾ ਕਿੱਥੋਂ ਵਿਗਾੜਨਾ ਕਿਸੇ ਦਾ? ਲੋਕੀ ਨਿਆਣੇ ਲੋਕਾਂ ਦੇ ਵਿਗਾੜੀ ਜਾਂਦੇ ਜੇ, ਏਡਾ ਖੱਚਾਂ ਵਾਲੇ ਕੰਮ ਕਰਦੇ ਲੋਕ। ਉਹ ਯਾਰ ਉਹ ਇੱਧਰ ਪਕੌੜੇ ਤੇ ਦੂਜਾ ਉੱਧਰ ਬੈਠਾ ਹੋਣਾ ਹੀ ਆਪਣਾ ਮਾਮਾ। ਹੁਣ ਮੈਂ ਇੱਧਰਲੇ ਬੰਨੇ ਆ ਗਿਆ, ਮੈਂ ਗੱਡੀ ਫੇਰ ਲਿਆਉਂ ਉੱਧਰ ਦੀ। ਯਾਰ ਉੱਧਰੋਂ ਹੋਈ ਆਈਏ, ਉਹ ਬੈਠਾ ਹੋਣਾ ਹੀ ਭਰਾਵਾ, ਉਹ ਬ੍ਰੈਡ ਦੇਈ ਜਾਂਦਾ ਹੋਣਾ, ਆ ਫੜ ਲਾ ਬ੍ਰੈਡ ਬਾਜ, ਆ ਤੱਤਾ ਹੀ ਆ ਠੰਡਾ ਹੀ। ਚੱਲੀਏ ਯਾਰ, ਇੱਕ ਪਹਿਲਾਂ ਬ੍ਰੈਡ ਰਿਕਾਰਡ ਕਰ ਲਈਏ, ਫੇਰ ਕਰਦੇ ਹਾਂ ਗੱਲ। ਮੈਂ ਤੇ ਮੈਂ ਘਰ ਦੇ ਲਾਗੇ ਹੀ ਆ ਗਿਆ, ਮੈਨੂੰ ਫੇਰ ਉਹ ਬ੍ਰੈਡ ਦੇ ਚੱਕਰ 'ਚ ਚਾਹ ਬ੍ਰੈਡ ਸਵੇਰੇ ਸੰਗਤਾਂ ਦੀਆਂ ਵੀ ਬਾਬਾ ਜੀ ਪੰਜ ਵਜੇ ਅਰਦਾਸ ਕਰ ਦੇਣੀ ਆ ਤੇ ਆਇਓ ਜੋ ਛਕਣਾ ਛਕਿਓ ਇੱਥੇ। ਮੈਂ ਫੇਰ ਗੱਡੀ ਘੁਮਾ ਲਈ ਪਛਾਣ ਨੂੰ ਬਾਬੜ ਸਾਹਿਬ ਨੂੰ। ਠੀਕ ਹੈ ਜੀ, ਚੱਲਦੇ ਹਾਂ ਕਿਸੇ ਦਿਨ। ਆਵੇ ਜਾਣ ਦੇ ਮਾਰਦੇ ਸ਼ਹਿਰਾਂ। ਆਹ ਕੀ ਆ ਜੇ ਯਾਰ, ਚੂਰੀ ਹਾਊਸ, ਇਹ ਕੌਣ ਹੈ ਚੂਰੀ ਹਾਊਸ? ਅੱਛਾ ਅੱਛਾ, ਇਹ ਵੀ ਬੰਟੀ ਕੰਡੀ ਵੈਨ ਨੂੰ ਰੁੱਸਿਆ ਜਿਹਾ ਫਿਰਦਾ ਸੀ, ਸਾਡੇ ਚੂਰੀ ਹਾਊਸ ਤੇ ਨਹੀਂ ਆਉਂਦਾ ਸਾਡੇ। ਇਹ ਆ, ਕੋਈ ਨਹੀਂ ਆਉਣਾ ਆਉਣਾ ਤੇਰੀ ਮੈਂ ਕਰਦਾ ਚੂਰੀ ਚੈੱਕ ਕਿਸੇ ਦਿਨ। ਤੈਨੂੰ ਚੂਰੀ ਤੂੰ ਜਿਹੜੀਆਂ ਖਾਣ ਲੱਗ ਪਿਆ ਨਾ ਚੂਰੀਆਂ, ਸਾਨੂੰ ਲਾ ਕੇ ਸ਼ਰਾਬਾਂ ਤੇ ਸਾਲਾ ਚੂਰੀਆਂ ਦਾ ਬਣਿਆ ਫਿਰਦਾ ਹੁਣ। ਕਰਦਾ ਤੇਰੇ ਨਾਲ ਭਾਗਾ ਸੋਹਲ ਹੀ ਸਾਡਾ ਇਹ, ਇਹ ਵੀ ਬਲਾ ਹੀ ਸਾਡੀ ਇੱਕ। ਕਰਦਾ ਇਹਨਾਂ ਗੱਲ, ਚਾਹ ਚੂਰੀ ਇਹ ਪੀ ਕੇ ਜਾਇਆ ਕਰ। ਮੈਂ ਚਾਹ ਚੂਰੀ ਪੀਣੀ ਹੁਣ, ਪਈ ਆ ਜਿਹੜੇ ਪੀਂਦੇ ਆ, ਮੈਂ ਨਹੀਂ ਪੀਣੀ। ਮੈਨੂੰ ਸ਼ਾਮ ਨੂੰ ਮਿਲ ਜਦੋਂ ਮਿਲਣਾ। ਕਰਦੇ ਆ ਦੀ ਮੰਨਦਾ ਮੜੀ ਕਰਦੇ ਆ, ਕਰਿਆ ਕਰਾਂਗੇ ਗੱਲ ਕਰਦੇ ਆ, ਇਹ ਟਾਈਮ ਨਹੀਂ ਹੈਗਾ। ਯਾਰ ਦੋਸਤ ਨਾ ਇਹਨਾਂ ਦਿਮਾਗ ਟਿਕਾਣੇ ਜਿੰਨਾ ਚਿਰ ਨਹੀਂ ਨਾ ਹੁੰਦੇ ਉਹਨਾਂ ਚਿਰ ਨਹੀਂ ਇਹਨਾਂ ਨੂੰ ਮੈਂ ਉਹ ਕਰਨਾ ਉਹਨਾਂ ਦਾ। ਲੈ ਉਹ ਖਲੋਤਾ ਹੀ ਮੇਰਾ ਛੋਟਾ ਵੀਰ ਸਿੱਧੂ ਮੂਸੇ ਵਾਲਾ। ਐ ਜੱਟਾ ਵੇਖ, ਗੱਲ ਬਣਦੀ ਨਾ, ਚਿੱਟਾ ਕੁੜਤਾ। ਹੂੰ ਬੱਲੇ ਜੱਟਾ, ਬੱਲੇ ਜੱਟਾ। ਇਹ ਮੇਰਾ ਛੋਟਾ ਵੀਰ ਹੈ ਤੇ ਮੇਰੇ ਹੋਏ ਸਾਰੇ ਛੋਟੇ ਵੀਰ ਹੀ ਤੇ ਹੋਏ ਸਾਰੇ ਤੂਫਾਨ ਹੀ ਅੱਜ ਤੱਕ। ਜੇ ਬੜਿਆਂ ਬਾਰੇ ਦੱਸਣਾ ਹੀ, ਵੱਡੇ ਵੀ ਹੋਏ ਥੋੜੇ ਜਿਹੇ, ਪਰ ਛੋਟੇ ਜ਼ਿਆਦੇ ਸੀ ਮੇਰੇ। ਅੱਜ ਵੀ ਬੜੇ ਹੈਗੇ ਛੋਟੇ ਮੇਰੇ। ਕੋਈ ਨਹੀਂ, ਦੱਸਦਾ ਇਕੱਲੇ ਇਕੱਲੇ ਬਾਰੇ। ਸੰਗਤਾਂ ਪ੍ਰਸ਼ਾਦੇ ਲੰਗਰ ਪਾਣੀ ਛਕ ਰਹੀਆਂ ਜੀ, ਬ੍ਰੈਡ ਚਾਹ। ਉਹ ਲਓ ਸੁਣਾਓ, ਤਿੰਨ ਵਜੇ ਦਾ ਤੜਕੇ ਦਾ ਦੱਸਿਆ ਨਾ ਮੈਂ ਤੁਹਾਨੂੰ, ਚਾਰ ਵਜੇ ਦਾ। ਉਹ ਬੈਠਾ ਹੈ ਸਾਹਣ ਜੱਟ ਸਾਡਾ, ਮਾਮਾ ਸਾਡਾ। ਇਹ ਜੀ ਸਰਦਾਰ ਨਿਸ਼ਾਨ ਸਿੰਘ ਬਾਬਾ ਜੀ ਸਾਡੇ, ਮਾਮਾ ਜੀ ਵੀ ਸਾਡੇ ਬਾਬਾ ਜੀ। ਵੇਖੋ ਇੱਧਰ ਪੂੜੇ, ਅੱਜ ਅੱਜ ਪੂੜੇ ਚੱਲਣ ਡਏ ਜੀ। ਅੱਜ ਮਾਮੇ ਦੇ ਹੱਥੋਂ ਪੂੜੇ ਖਾਣਗੇ ਲੋਕ। ਇਹ ਮਾਮੇ ਨੇ ਤੇ ਵਧੋ ਵਧੀ ਪੂੜੇ ਖਵਾ ਦੇਣੇ ਹੁੰਦੇ ਆ। ਦੱਸਣਾ ਹੀ ਇਸ ਤਰੀਕੇ ਨਾਲ ਵੀ ਪੂੜਾ ਸਵਾਦ ਹੀ ਬੜਾ। ਲਓ ਜੀ, ਸੰਗਤਾਂ ਨੂੰ ਪੂੜੇ ਵਰਤਾਰੇ। ਬਾਬਾ ਜੀ ਨਿਗਾਹ ਜਿਹਾ ਪੂੜਾ ਮੈਨੂੰ ਵੀ ਦਿਓ। ਹੈਂ,
ਵੀ ਲੈ ਜਾ ਦੋ ਤਿੰਨ ਦਿਨ।
ਆ ਵੇਖਿਆ ਮਾਮਾ ਸਾਡਾ ਕੀ ਕਹਿਣ ਡਿਆ ਦਾ, ਦੋ ਚਾਰ ਘਰ ਵੀ ਖੜਾ। ਲਓ ਹੁਣ ਤੁਹਾਨੂੰ ਕੀ ਦੱਸਾਂ। ਹੈਂ, ਆ ਲਓ ਵੇਖੋ ਬਾਬਾ ਜੀ, ਇਹ ਸਾਡੇ ਮਾਮਾ ਜੀ। ਸੰਗਤਾਂ ਛਕ ਰਹੀਆਂ ਚਾਹ ਪ੍ਰਸ਼ਾਦੇ ਤੇ ਉਹ ਵੀਰ ਸੇਵਾ ਕਰਦੇ ਸੀ ਸਵੇਰੇ, ਉਹਨਾਂ ਨੂੰ ਮਿਲ ਲਈਏ ਇੱਕ ਵਾਰੀ। ਲਓ ਜੀ, ਆਹ ਲਓ ਜੀ, ਆਹ ਸਿੰਘ ਸੂਰਮਿਆਂ ਨੇ ਸਵੇਰੇ ਸੇਵਾ ਕੀਤੀ ਆ। ਆਹ ਲਓ ਜੀ, ਬਾਬਾ ਜੀ ਪਹੁੰਚ ਗਏ ਸਾਡੇ ਵੀਰ। ਸੰਗਤਾਂ ਬਾਬਾ ਜੀ ਵੇਖੋ, ਮਾੜਾ ਜਿਹਾ ਛੋਟਾ ਲਿਫਾਫਾ ਜਿਹਾ ਹੈਗਾ ਜੇ ਕਿਤੇ, ਮੈਂ ਨਾਲ ਆ ਵੀ ਕੰਮ ਕਰਨਾ ਹੁੰਦਾ ਨਾ। ਵਾਹਿਗੁਰੂ ਵਾਹਿਗੁਰੂ। ਲਓ ਜੀ ਬਾਬਾ ਜੀ, ਬਾਬਾ ਜੀ ਮੁੰਡਿਆਂ ਦੀ ਸੇਵਾ ਸਫਲ ਕਰੋ। ਤੇ ਅੱਜ ਵੀ ਜੀ ਇਹ 'ਚ ਹੀ ਪਾ ਦਿਓ। ਹਾਂ ਰੱਖ ਦਿਓ, ਬਸ ਠੀਕ ਹੈ ਜੀ। ਮਾੜਾ ਪਾ ਲਿਓ ਮੇਰੇ ਨਾ ਮੋਬਾਈਲ 'ਚ। ਦੇਖੋ ਘੈਂਟ ਮੁੰਡੇ ਕਿੱਡੇ ਵਾਹਿਗੁਰੂ ਦੀ ਸੇਵਾ ਕਰਨ ਦੇ, ਨਾਲੇ ਆਸ਼ੀਰਵਾਦ ਸੰਗਤਾਂ ਦਾ ਲੈਣ ਦੇ। ਚਲੋ ਜੀ, ਪ੍ਰਸ਼ਾਦਾ ਪਾਣੀ ਇਹਦੇ 'ਚ ਆਪਾਂ ਪਾ ਲਏ ਜੇ ਪੂੜੇ ਤੇ ਚੱਲ ਰਿਹਾ ਪ੍ਰੋਗਰਾਮ ਆਪਣਾ ਯੋਰੀ। ਚਾਹ ਦੇ ਗੱਫੇ ਵੀ ਚੱਲ ਰਿਹਾ ਜੀ, ਚਾਹ ਦੇ। ਆ ਬਾਬਾ ਜੀ ਭਰਿਓ ਗਲਾਸ ਇੱਕ ਮੇਰੇ ਲਈ ਵੀ। ਲਓ ਜੀ, ਸਤਿ ਸ਼੍ਰੀ ਅਕਾਲ ਬਾਬਾ ਜੀ। ਹਾਂਜੀ ਹਾਂਜੀ ਹਾਂਜੀ, ਮੂਸਾ ਮੂਸੇ ਵਾਲੇ ਨੇ ਬਾਬਾ ਜੀ, ਮੈਂ ਸਾਰਾ ਪਰਿਵਾਰ ਨੂੰ ਜਾਣਦਾ। ਆਪਣਾ ਗੁਰਪ੍ਰੀਤ ਸਿੰਘ ਕੈਨੇਡਾ, ਮੈਂ ਗੁਆਂਢੀ ਉਹਨਾਂ ਦਾ। ਮੇਰੇ ਮੂੰਹ ਤੇ ਨਾ ਥੋੜਾ ਬੱਧਾ ਕਰਕੇ ਨਾ ਮੈਂ ਅੱਜ।
ਮੈਂ ਕੋਈ ਵਾਈਫ ਖਾਣ ਲਈ ਆ।
ਅੱਛਾ, ਆਵਾਜ਼ ਹੀ ਪਛਾਣ ਲਈਏ। ਮੈਨੂੰ ਕਰੋਨੇ ਦਾ ਡਰ ਕਰਕੇ ਨਾ।
ਹੋਰ ਸੁਣਾਓ, ਕੀ ਹਾਲ ਠੀਕ ਹੈ?
ਹਾਂ ਵਧੀਆ ਵਧੀਆ ਬਾਬਾ ਜੀ, ਵਧੀਆ ਵਧੀਆ। ਇੱਕ ਗਲਾਸਾ ਮੇਰਾ ਵੀ ਭਰਿਓ। ਕੋਈ ਨਹੀਂ ਕੋਈ ਨਹੀਂ। ਲਓ ਜੀ।
ਲੋ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੋ ਗਈ, ਕਰਤੀ ਮੁੰਡਿਆਂ ਨੇ ਸਟਾਰਟ ਗੱਡੀ ਧੱਕਾ ਧੁੱਕਾ ਲਾ ਕੇ। ਸਟਾਰਟ ਤੇ ਹੋ ਗਈ ਆ। ਲੈ ਹੁਣ ਪਤਾ ਲੱਗਾ ਈ ਮੈਨੂੰ, ਉਹ ਤੇਲ ਮੁੱਕਾ ਫਿਰਦਾ ਈ ਤੇ ਮੈਂ ਸਵੇਰ ਦਾ ਧੱਕੇ ਲਵਾ ਲਵਾ ਕੇ ਵਲੌਗ ਬਣਾਏ, ਗੱਡੀ ਬਾਬੂ ਸਾਹਿਬ ਲੈ ਕੇ ਆ ਗਿਆ ਈ। ਤੇਲ ਵਿੱਚ ਨਹੀਂ ਹੈਗਾ, ਉਹ ਸਾਹ ਸੂਹ ਜਿਹਾ ਲੈ ਜਾਂਦੀ, ਮਾੜਾ ਚੰਗਾ ਸਟਾਰਟ ਹੋ ਜਾਂਦੀ। ਲੈ ਮੈਂ ਸੰਗਤਾਂ ਦੇ ਧੱਕੇ ਲਵਾ ਲਵਾ ਕੇ ਹੋਇਆ ਬਾਬੂ ਡਿਓ। ਚਲੋ ਯਾਰ ਕੋਈ ਨਹੀਂ, ਇਹ ਵੀ ਸੇਵਾ ਨਾਲ ਲੁੱਟਣੀ ਸੀ, ਲੁੱਟ ਲਈ। ਬਾਬਾ ਸਾਹਿਬ ਨੇ ਮੇਰੇ ਨਾਲ ਤੁਹਾਨੂੰ ਪਤਾ ਕਈ ਬਾਪੂ ਸਾਡੇ ਨੇ ਖੇਡਾਂ ਖਿਡਾਉਣੀਆਂ ਹੁੰਦੀਆਂ ਮੈਨੂੰ। ਚਲੋ ਜੀ, ਪੰਪ ਤੇ ਹੀ ਆ ਗਏ ਆਪਾਂ ਸਿੱਧੇ। ਗੱਡੀ ਧੱਕੇ ਧੁੱਕੇ ਲਵਾ ਕੇ ਪੰਪ ਤੇ ਹੀ ਆ ਗਏ ਅਸੀਂ। ਹੂੰ ਹੁਣ ਤੇਲ ਪਵਾਈਏ। ਮੈਨੂੰ ਤੇਲ ਦੀ ਕਮੀ ਆ, ਉਹ ਜੋ ਤੇਲ ਘੱਟ ਜੇ ਤੇ ਇਸ ਤਰ੍ਹਾਂ ਕਰਦੀ ਹੁੰਦੀ ਤੇ ਮੈਨੂੰ ਇਹ ਦੱਸਿਆ ਨਹੀਂ ਇਹ ਕਿ ਲਿਆਂਦੀ ਨਾ ਕਿਸੇ ਸੱਜਣ ਮਿੱਤਰ ਤੋਂ। ਮੇਰੇ ਵਾਲੀ ਤੇ ਘਰ ਆ, ਉਹ ਪੈਂਚਰ ਹੋਈ। ਚਲੋ ਆ ਗਈ ਜੇ ਭਰਾਵਾ। ਇਹ ਤੇਲ ਨਹੀਂ ਛੇਤੀ ਪਾਉਂਦੇ ਹੁੰਦੇ, ਆਂਦੇ ਹੁੰਦੇ ਤੇਲ ਮੁੱਕ ਗਿਆ, ਤੇਲ ਮੁੱਕ ਗਿਆ। ਇਹਨਾਂ ਦਾ ਕੀ ਹਿਸਾਬ, ਕੀ ਮੁੱਕਾ ਰਹਿੰਦਾ ਇਹਨਾਂ ਦਾ? ਹੈਗਾ ਤੇਲ ਆ ਦੋ ਭਰਾਵਾ, ਸਟਾਰਟ ਹੀ ਰੱਖੀਏ ਤੇਲ, ਗੱਡੀ ਸਟਾਰਟ ਹੀ ਰੱਖਣੀ ਪੈਣੀ, ਇਹ ਮੁੜ ਕੇ ਬੰਦ ਹੋ ਜਾਂਦੀ। ਸਟਾਰਟ ਹੀ ਰੱਖਾਂ, ਬੰਦ ਨੂੰ ਬੰਦ ਹੋ ਜਾਂਦੀ ਕਈ ਵਾਰ।
ਕਿੰਨਾ ਦਾ ਬੰਦਾ?
ਯਾਰ ਦਾ ਆ ਗੱਡੀ ਬੰਦ ਹੋ ਜਾਂਦੀ, ਆਪਾਂ ਸਟਾਰਟ ਹੀ ਰੱਖਣੀ ਹੈ। ਆਂਦੇ ਮੁੜ ਕੇ ਸਟਾਰਟ ਰੱਖਣੀ ਨਹੀਂ ਚਾਹੀਦੀ ਕਦੇ, ਅੱਗ ਨਾ ਲੱਗ ਜਾਂਦੀ ਹੋਵੇ ਇੱਥੇ। ਕਰ ਲਈਏ ਬੰਦ, ਮੈਂ ਦੇਣਾ ਕੁਛ ਨਹੀਂ ਹੁੰਦਾ। ਲਓ ਜੀ, ਪਵਾ ਲਿਆ ਤੇਲ ਤੇ ਗੱਡੀ ਹੋ ਗਈ ਜੇ ਸਟਾਰਟ, ਤੁਰ ਪਈ ਆ। ਤੇ ਮੈਂ ਵੇਖ ਲਓ ਕੰਮ ਸਾਡੇ ਫੇਰ ਤੁਹਾਨੂੰ ਆਖੀ ਦਾ ਨਾ ਫੋਨ ਕਰੋ, ਨਾ ਸਿਰ ਖਾਓ, ਮੇਰਾ ਤਾਂ ਦਿਮਾਗ ਖਰਾਬ ਕੀਤਾ ਤੁਸੀਂ। ਹੁਣ ਤੁਹਾਡੇ ਸਾਹਮਣੇ ਹੀ ਆ, ਮੈਂ ਸੱਤ ਕਿਲੋਮੀਟਰ ਸਵੇਰ ਦੀ ਲੋਕਾਂ ਨੂੰ ਧੱਕਾ ਧੁੱਕਾ ਲਵਾ ਕੇ ਗੱਡੀ ਲੈ ਗਿਆ ਬਾਬਾ ਸਾਹਿਬ। ਉੱਥੋਂ ਵੀ ਹੋਇਆ ਜੇ ਸੱਤ ਕਿਲੋਮੀਟਰ ਰਾਹ 'ਚ ਸੰਗਤਾਂ ਮਿਲੀ ਗਈਆਂ, ਮੈਂ ਧੱਕੇ ਲਵਾ ਕੇ ਲਈ ਲੂਈ ਗਿਆ, ਘਰ ਵੀ ਆ ਗਿਆ। ਆ ਲਾਗੇ ਹੁਣ ਪੰਪ ਹੀ ਘਰ ਦੇ ਨਾਲ ਹੀ, ਤੇਲ ਪਵਾ ਲਿਆ। ਪਰ ਲੋਕਾਂ ਨੂੰ ਤੇ ਮੈਂ ਸੰਗਤਾਂ ਦਾ ਤਾਂ ਪੂਰੀ ਸੇਵਾ ਲੁੱਟੀ ਕਿ ਨਹੀਂ ਅੱਜ? ਉਹਨਾਂ ਧੱਕੇ ਲਾਏ ਸੰਗਤਾਂ ਨੇ। ਤੇ ਆਹ ਗੱਲਬਾਤ ਆ। ਗਲਾਸ ਵਿੱਚ ਆ ਗਿਆ ਚਾਹ ਦਾ, ਬਾਬਾ ਜੀ ਦਾ ਗਲਾਸ ਫੜਾਈਏ ਆਪਾਂ। ਆ ਵੇਖ ਲਾ, ਆ ਪਿਛਲਾ ਹਟਦਾ ਵੇਖ ਲਓ। ਮੈਂ ਆਖਿਆ ਨਾ ਮੈਂ ਇੱਧਰ ਗਲਾਸ ਫੜਾਉਣ ਲੱਗਾ, ਉਹ ਨਹੀਂ ਸਹੀ ਜੇ ਗੱਡੀ ਕਰਨ ਦਿਆ ਜਿਹੜਾ ਪਿਛਲਾ ਹੀ ਵੀ ਅੱਗੇ ਲੰਗਰ ਲੱਗਾ ਵਾ ਜਾਂ ਕੁਛ ਆ, ਉਹ ਜਾਂਦਾ ਹੀ। ਲੈ ਉਹ ਵੇਖ ਲਓ, ਹਟਦੇ ਆ। ਮੈਂ ਵੀ ਅੱਗੇ ਲੰਗਰ ਲੱਗਾ ਵਾ, ਸੰਗਤ ਖਲੋਤੀ ਆ, ਤੇ ਉਹਨੇ ਪਿੱਛੋਂ ਸੌ ਤੇ ਆਇਆ ਤੇ ਮੈਂ ਇੱਧਰ ਕੀਤੀ ਦਾ ਪਿੱਛੇ ਉਹ ਟਾਇਰ ਘਸੀਟਦੇ ਨੇ ਬ੍ਰੇਕ ਮਾਰ ਕੇ। ਫੇਰ ਤੁਸੀਂ ਆਣਾ ਮੈਂ ਫਿਰ ਪੁੱਠੀਆਂ ਆਵਾਜ਼ਾਂ ਕੱਢਦਾ ਹੁੰਦਾ। ਸੰਗਰਾਂਦ ਵਾਲੇ ਦਿਨ ਦੇ ਚੁੱਪ ਰਹੋ ਮੇਰੇ ਗੱਲ ਚੰਗੀ ਏ ਵੀ ਤੂੰ ਚਾਹ ਪੀ ਮਰ ਲਾ, ਇੱਥੇ ਲੰਗਰ ਛਕ ਲਾ ਥੋੜਾ ਬਲਾ ਤੇ ਸਹੀਏ ਜਾ। ਕਿਸ ਤਰ੍ਹਾਂ ਇਹਨਾਂ ਨੇ ਤੂਫਾਨ ਲਿਆਂਦੇ। ਮੈਂ ਅੱਗੇ ਵੀਹ ਵਾਰ ਦੱਸਦਾ ਰਹਿਣਾ ਵੀ ਸਹੀਏ ਜਾਓ, ਸਹੀਏ ਜਾਓ ਜਾਓ। ਮੈਂ ਸੰਗਰਾਂਦ ਦਾ ਦਿਨ ਜੇ ਮੈਂ ਕੋਈ ਆਖਣਾ ਨਹੀਂ ਚਾਹੁੰਦਾ ਤੁਹਾਨੂੰ, ਮੁੜ ਕੇ ਬਾਅਦ ਮੇਰੀ ਕਾਲੀ ਜ਼ਬਾਨ ਹੁੰਦੇ ਹੁੰਦਾ ਸਭ ਕੁਝ ਹੀ ਪੂਰਾ ਜਮੀ। ਗੱਲ ਕਿੱਥੋਂ ਚੱਲੀ ਸੀ ਆਪਣੀ? ਲਾ ਮਾਮੇ ਦੀ ਚੱਲਣ ਡਈ। ਇਹ ਮਾਮਾ ਦੇ ਇੱਕ ਨਾ ਜੇ ਨਹੀਂ ਵੀ ਆਵੇ ਲੋ ਕਿ ਮਤਲਬ ਕਈ ਨਾ ਭਾਵੇਂ ਰੱਜਿਆ ਵੀ ਬੰਦਾ ਤੇ ਪੂੜੇ ਤੇ ਉਹਨੇ ਦੱਸਣਾ ਹੀ ਐਸਾ ਨਾ, ਪੂੜੇ ਵੀ ਖਾ ਲੈਣੇ ਲੋਕਾਂ, ਚਾਹਾਂ ਵੀ ਪੀ ਲੈਣੀਆਂ ਹੀ। ਇਹ ਸਾਡੇ ਮਾਮੇ ਦਾ ਇਹ ਹਾਲ ਹੀ, ਇਹਨੇ ਵਿਆਹ 'ਚ ਚੱਲ ਜੇ ਕਿ ਮਰਗ ਦੇ ਭੋਗ ਤੇ ਚੱਲ ਜੇ, ਹਾਲ ਮੇਰੇ ਵਾਲਾ ਹੀ ਇਹਦਾ। ਇਹਨੇ ਜਾ ਕੇ ਤੇ ਥਾਲੀ ਫੜ ਕੇ ਤੇ ਉੱਥੇ ਜਿੱਥੇ ਹਲਵਾਈ ਲੱਗੇ ਤੇ ਉੱਥੇ ਜਾ ਕੇ ਬਹਿ ਜਾਣਾ, ਤੇ ਉੱਥੇ ਹੀ ਮੈਂ ਬੈਠਾ ਨਾ, ਇਕੱਠੇ ਬੈਠੇ ਹੁੰਦੇ ਉੱਥੇ ਅਸੀਂ, ਤੇ ਉੱਥੋਂ ਜਾ ਕੇ ਖਾਂਦੇ ਹੀ। ਤੇ ਮੁੜ ਕੇ ਭਰਾਵਾ ਇਹਨੇ ਜੋ ਦੱਸਣਾ ਨਾ ਵਿਸ਼ੇਸ਼ਤਾਈਆਂ ਇਸ ਤਰ੍ਹਾਂ ਹੀ ਇਹ ਪਲਾਟਾਂ 'ਚ ਵੀ ਕਰ ਜਾਂਦਾ ਸੀ। ਚਲੋ ਮਿਹਨਤ ਕਰਦਾ ਮਾਮਾ ਸਾਡਾ, ਪੁਰਾਣਾ ਵਾ, ਅੱਜ ਦਾ ਕਿਤੇ ਆ। ਇਹਨੇ ਫਿਰ ਇਸ ਤਰ੍ਹਾਂ ਦੱਸਣਾ ਹੀ, ਬਾਜ ਆਪਾਂ ਨਾ ਕਲੋਨੀ 'ਚ ਬੂਟੇ ਲਾਈਏ, ਬੂਟੇ ਲਾਈਏ ਤੇ ਬਲਬ ਲਾ ਦਈਏ ਤੇ ਲਾਈਟਾਂ ਤੇ ਐ ਸੋਹਣੇ ਸੋਹਣੇ ਹੱਥ ਜੇ ਸ਼ਿੰਗਾਰ ਸ਼ਿੰਗਾਰ ਇਹਨੇ ਦੱਸਣਾ ਹੀ, ਬੜੇ ਬੜੇ ਐ ਕਰ ਦਈਏ, ਇੱਥੇ ਉਹ ਲਾ ਦਈਏ, ਇੱਥੇ ਆਹ ਲਾ ਦਈਏ। ਦਸ ਬਾਰਾਂ ਸਾਲ ਤੇ ਮੈਨੂੰ ਸੁਣਦੇ ਨੂੰ ਹੋ ਗਿਆ। ਤੇ ਨਾ ਜਦੋਂ ਮੈਂ ਗੱਲਾਂ ਗੁੱਲਾਂ ਕਰਦਾ, ਮੈਂ ਵੀ ਕੁਛ ਨਹੀਂ ਕਰਨਾ ਤੇ ਕਰਨਾ ਇਹਨੇ ਕੁਛ ਨਹੀਂ। ਸਾਡੇ ਮਾਮੇ ਨੇ ਵੀ ਦੱਸਦਾ ਆਹ ਮੈਨੂੰ ਛੱਡਦਾ ਹੀ ਕੰਮ ਉਸ ਤਰ੍ਹਾਂ ਵਧੀਆ ਚਲਾ ਗਿਆ ਹੀ ਮਾਮਾ ਸਾਡਾ, ਪਲਾਟ ਪਲੂਟ ਵੇਚੀ ਜਾਂਦਾ। ਆਹ ਬਲਬ ਲਾਉਣੇ ਆਏ ਕਰਨਾ, ਸਾਡੇ ਤੇ ਪਹਿਲੇ ਵੀ ਇੱਥੋਂ ਲੈ ਕੇ ਲੱਥੇ ਪੁੱਟ ਕੇ ਲੈ ਕੇ ਲੋਕ, ਤੇ ਮਾਮਾ ਐ ਵਿਸ਼ੇਸ਼ਤਾਈਆਂ ਤੇ ਇੰਨੀ ਸੁੰਦਰਤਾ ਵਿਖਾਉਂਦਾ ਨਾ, ਕਿਤੇ ਦਸ ਮਿੰਟ ਦੋ ਮਿੰਟ ਖਲੋ ਜਾਓ ਤੇ ਨਹੀਂ ਵੀ ਪਲਾਟ ਲੈਣਾ ਤੁਹਾਂ ਨੇ ਲੈ ਲਈਏ ਪਲਾਟ। ਗੱਲਾਂ ਬੜੀਆਂ ਸੁਣਾਈਆਂ ਵਧੀਆ, ਪਲਾਟ ਲੈ ਲਈਏ ਇੱਕ ਅੱਧਾ। ਤੇ ਆਹ ਜੇ ਸਾਡਾ ਮਾਮਾ ਹਾਣ ਜੱਟ, ਨਿੱਕੀ ਦਾਦਾ ਕਰਿਆਨੇ ਦੀ ਦੁਕਾਨ ਹੁੰਦੀ ਸੀ ਉੱਥੇ ਪਿੰਡ ਆ, ਪੇੜੀ ਦਾਦੇ ਆ, ਤੇ ਦਾਦੇ ਦੀ ਇੱਜ਼ਤ ਬੜੀ ਕਰਦਾ ਇਹ ਮਾਮਾ ਇਹ ਸਾਡਾ। ਚਲੋ ਮਾਮਾ ਸਾਡਾ ਅੰਗਲੀਆਂ ਸੰਗਲੀਆਂ ਜੀ ਆ, ਪਿੰਡ ਦਾ ਮਾਮਾ ਸਾਡਾ ਸਾਰੇ ਦਾ ਮਾਮਾ। ਤੇ ਨਿੱਕੀ ਜੀ ਦੁਕਾਨ ਤੋਂ ਕੰਮ ਕਿੱਥੇ ਚਾੜਤੇ ਅੱਜ। ਠੀਕ ਹੈ ਜੀ, ਮਿਹਨਤ ਕਰੋ, ਕੰਮ ਕਰੋ, ਨਸ਼ੇ ਛੱਡੋ, ਸਰੀਰ ਬਣਾਓ, ਵਧੀਆ ਬਣੋ।